Punjab Police ਵੱਲੋਂ ਸ਼ੁਰੂ ਕੀਤੇ ਗਏ ਵਿੰਟਰ ਵਾਰਮਥ ਪ੍ਰੋਗਰਾਮ ਤਹਿਤ ਮਾਨਯੋਗ ਐਸਐਸਪੀ ਸਾਹਿਬ Amritsar ਦਿਹਾਤੀ ਸ਼੍ਰੀ ਰਕੇਸ਼ ਕੌਸ਼ਲ ਤੇ ਸ਼੍ਰੀਮਤੀ ਅਮਨਦੀਪ ਕੌਰ, ਡੀਸੀਪੀ Amritsar ਦਿਹਾਤੀ, ਉਹਨਾਂ ਦੀ ਸੁਪਰਵਿਜ਼ਨ ਅਧੀਨ ਅੱਜ ਥਾਣਾ ਜੰਡਿਆਲਾ ਦੇ ਏਰੀਆ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਾ ਕੇ ਲੋੜਵੰਦ ਤੇ ਗਰੀਬ ਜਿਹੜੇ ਪਰਿਵਾਰ ਸੀਗੇ, ਉਹਨਾਂ ਨੂੰ ਜਿਹੜੇ ਕੰਬਲ ਵੰਡੇ ਗਏ ਆ ਤੇ ਉਹਨਾਂ ਨੂੰ ਇਸ ਦੇ ਨਾਲ ਨਾਲ ਹੀ ਇਹਨਾਂ ਨੂੰ ਕਰੋਨਾ ਦੀਆਂ ਹਦਾਇਤਾਂ ਦੇ ਪਾਲਣਾ ਕਰਨ ਬਾਰੇ ਵੀ ਜਾਣੂ ਕਰਵਾਇਆ ਗਿਆ। ਤੇ Punjab Police ਜਿਹੜੀ ਆ ਆਪਣੀ ਜਿਹੜੀ ਸੋਸ਼ਲ ਜ਼ਿੰਮੇਵਾਰੀ ਵੀ ਜਿਹੜੀ ਆ ਨਿਭਾ ਰਹੀ ਹੈ ਤੇ ਸਾਂਝ ਕੇਂਦਰ ਜਿਹੜੇ ਇਸ ਵਿੱਚ ਪੂਰਾ ਵੱਧ ਚੜ੍ਹ ਕੇ ਯੋਗਦਾਨ ਦੇ ਰਹੇ ਆ।
ਇਹ ਇੱਕ ਬਹੁਤ ਵੱਡਾ ਉਪਰਾਲਾ ਆ। ਅਸੀਂ Amritsar ਐਸਐਸਪੀ Amritsar ਦਿਹਾਤੀ ਦੇ ਦਿਸ਼ਾ ਨਿਰਦੇਸ਼ ਹੇਠਾਂ ਡੀਸੀਪੀਓ ਸਾਹਿਬ ਮੈਡਮ ਜੀ ਅਤੇ ਸਾਡੇ ਜ਼ਿਲ੍ਹਾ ਸਾਂਝ ਕੇਂਦਰ ਇੰਚਾਰਜ ਇੰਸਪੈਕਟਰ ਮਨਜਿੰਦਰ ਸਿੰਘ ਜੀ ਅਤੇ ਮੇਰੀ ਸਾਂਝ ਕੇਂਦਰ ਦੇ ਸਟਾਫ ਜੰਡਿਆਲਾ ਗੁਰੂ ਤੋਂ ਇਹ ਬਹੁਤ ਹੀ ਉਪਰਾਲਾ ਕਰ ਰਹੇ, ਵਧੀਆ ਉਪਰਾਲਾ ਕਰ ਰਹੇ ਕਿ ਸਰਦੀਆਂ ਦੇ ਮੁੱਖ ਰੱਖਦੇ ਹੋਏ ਗਰੀਬ ਲੋਕਾਂ ਨੂੰ ਜਿਹੜੀ ਇਹ ਸੁਵਿਧਾ ਦੇ ਰਹੇ, ਕੰਬਲ ਵੰਡ ਰਹੇ ਨੇ। ਇਹ ਬਹੁਤ ਹੀ ਵੱਡਾ ਉਪਰਾਲਾ ਹੈ ਕਿਉਂਕਿ Punjab Police ਦੀਆਂ ਬਹੁਤ ਹੀ ਜ਼ਿਆਦੀਆਂ ਜ਼ਿੰਮੇਵਾਰੀਆਂ ਨੇ, ਉਤੋਂ ਚੋਣਾਂ ਆਈਆਂ ਹੋਈਆਂ ਆ ਤੇ ਕਰੋਨੇ ਦਾ ਵੀ ਜ਼ੋਰ ਹੈ, ਕਰੋਨੇ ਬਾਰੇ ਵੀ ਹਦਾਇਤਾਂ ਕਰ ਰਹੇ ਨੇ ਵੱਖ-ਵੱਖ ਥਾਵਾਂ ਤੇ ਜਾ ਕੇ ਅਤੇ ਗਰੀਬਾਂ ਦੀ ਮਦਦ ਵੀ ਕਰ ਰਹੇ ਨੇ। ਇਸ ਤਰ੍ਹਾਂ ਹਰ ਇੱਕ ਨੂੰ ਉਪਰਾਲਾ ਕਰਨਾ ਚਾਹੀਦਾ ਹੈ ਕਿ ਗਰੀਬਾਂ ਦਾ ਜਿਹੜਾ ਉਹ ਨੰਗ ਢੱਕਿਆ ਜਾਵੇ ਅਤੇ ਸਰਦੀ ਤੋਂ ਬਚਾਅ ਹੋ ਸਕੇ।